ਫਿਲੌਰ ਨੇੜੇ ਸਤਲੁਜ ਦਰਿਆ ਵਿੱਚ ਪਾਣੀ ਭਾਰੀ ਮਾਤਰਾ ਵਿੱਚ ਆਉਣ ਜਾਣ ਤੇ ਦਰਿਆ ਦੇ ਨੇੜਲੇ ਪਿੰਡਾਂ ਦੇ ਲੋਕ ਬਹੁਤ ਪਰੇਸ਼ਾਨ ਹਨ ਅਤੇ ਸੁਰੱਖਿਅਤ ਥਾਵਾਂ ਤੇ ਪਹੁੰਚਣੇ ਸ਼ੁਰੂ ਹੋ ਗਏ। ਸਤਲੁਜ ਦਰਿਆ ਵਿੱਚ ਕੰਮ ਕਰਦੇ ਗੋਤਾਖੋਰ ਸਾਹਿਲ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੇ ਕੋਈ ਵੀ ਚੀਜ਼ ਸਤਲੁਜ ਦਰਿਆ ਵਿੱਚ ਵਿਸਰਜਨ ਕਰਨੀ ਹੈ, ਉਸ ਵਕਤ ਮਾਨਤਾ ਪ੍ਰਾਪਤ ਗੋਤਾਖੋਰਾਂ ਨੂੰ ਨਾਲ ਜ਼ਰੂਰ ਲੈ ਕੇ ਜਾਣ ਤਾਂ ਜੋ ਤੇਜ਼ ਰਫ਼ਤਾਰ ਪਾਣੀ ਤੋਂ ਬਚਾਅ ਹੋ ਸਕੇ। ਗੋਤਾਖੋਰ ਸਾਹਿਲ, ਰਣਜੀਤ, ਵਿਜੇ ਸਾਗਰ, ਸ਼੍ਰੀ ਰਾਮ, ਗਗਨਦੀਪ, ਰੋਹਿਤ, ਕਾਕਾ, ਸੁਮਨ, ਕਨ੍ਹਈਆ, ਮੋਤੀ, ਰਾਜੂ, ਸਾਬਾ, ਮਹੀਪਾਲ ਆਦਿ ਨੇ ਕਿਹਾ ਕਿ ਉਹ 24 ਘੰਟੇ ਸਤਲੁਜ ਦਰਿਆ ਕੰਢੇ ਬੈਠੇ ਰਹਿੰਦੇ ਹਨ ਕਿ ਲੋਕ ਇਹਨਾਂ ਦੀ ਮਦਦ ਜ਼ਰੂਰ ਲੈ ਸਕਣ ਤਾਂ ਜੋ ਕਿਸੇ ਵੀ ਅਣਹੋਣੀ ਘਟਨਾ ਤੋਂ ਬਚਿਆ ਜਾ ਸਕੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਸਾਹਿਲ ਗੋਤਾਖੋਰ ਹੈ ਜੀ।
ਭਾਜੀ, ਅੱਜ ਦਰਿਆ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ, ਕੀ ਪਾਣੀ ਦਾ ਵਹਾਅ ਆ?
ਪਾਣੀ ਦਾ ਵਹਾਅ ਭਾਜੀ ਇਹ ਹੈ ਕਿ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ ਵਾ ਡੈਮ ਤੋਂ, ਤੇ ਜਿਹੜੇ ਨਾਲ ਨਾਲ ਪਿੰਡ ਆ, ਉਹਨਾਂ ਨੇ ਐਲਾਨ ਕੀਤਾ ਸਰਕਾਰ ਨੇ ਕਿ ਵੀ ਆਪਣੇ ਆਪਣੇ ਸੇਫ ਜਗ੍ਹਾ ਤੇ ਹੋ ਜਾਓ, ਪਾਣੀ ਬਹੁਤ ਜ਼ਿਆਦਾ ਵਾ। ਤੇ ਬਾਕੀ ਭਾਈ ਅਸੀਂ ਇਹ ਕਹਿੰਦੇ ਕੋਈ ਵੀ ਇੱਥੇ ਵਿਸਰਜਨ ਕਰਨ ਆਉਂਦਾ, ਜਿੱਦਾਂ ਕਿ ਗਣੇਸ਼ ਮਹਾਰਾਜ ਦੀ ਵਿਸਰਜਨ ਆ ਰਹੀ ਆ, ਤੇ ਅਸੀਂ ਉਹਨਾਂ ਨੂੰ ਇਹੀ ਚਾਹੁੰਦੇ ਵੀ ਕੋਈ ਨਾ ਕੋਈ ਗੋਤਾਖੋਰ ਨੂੰ ਨਾਲ ਲੈ ਕੇ ਆਪਣੀ ਸੇਫਟੀ ਰਹੋ, ਕਿਉਂਕਿ ਪਤਾ ਕੀ ਚੱਕਰ ਆ ਕਿ ਪਾਣੀ ਦਾ ਵਹਾਅ ਜ਼ਿਆਦਾ ਵਾ, ਤੁਸੀਂ ਦੇਖ ਸਕਦੇ ਆ, ਕਿਉਂਕਿ ਜਿੱਦਾਂ ਕਿ ਖੁਸ਼ੀ ਨਾਲ ਆਉਂਦੇ ਆ, ਕੋਈ ਪੈਰ ਸਲਿੱਪ ਹੋ ਜਾਵੇ, ਕੋਈ ਬੰਦਾ ਡੁੱਬ ਜਾਂਦਾ, ਕਈ ਵੇਲੇ ਡੈੱਡ ਬੋਡੀ ਨਹੀਂ ਵੀ ਲੱਭਦੀ, ਕਈ ਵੇਲੇ ਹੁਣ ਪੁਲ ਤੋਂ ਕੋਈ ਛਾਲ ਮਾਰ ਦਿੰਦਾ। ਸਾਡੇ ਬੰਦੇ ਕਈ ਵੇਲੇ ਹੁੰਦੇ ਆ, ਕਈ ਵੇਲੇ ਨਹੀਂ, ਜਦੋਂ ਡਿੱਗ ਜਾਂਦਾ ਤੇ ਜਦੋਂ ਮੁੰਡੇ ਸਾਡੇ ਹੁੰਦੇ ਆ, ਸਾਰੇ ਆਪਣੀ ਟੀਮ ਇਹ ਬਚਾ ਲੈਂਦੇ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਆਪਾਂ ਜੀ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ, ਪਾਣੀ ਚੜ੍ਹੀ ਜਾਂਦਾ, ਸਵੇਰ ਦਾ ਰੁਕਿਆ ਨਹੀਂ ਹੈਗਾ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਦੱਸਦੇ ਪਏ ਆ।
ਐਸਆਈ ਜਸਵੀਰ ਸਿੰਘ, ਮੈਂ ਆਮ ਪਬਲਿਕ ਨੂੰ ਜੋ ਇੱਥੇ ਸਤਲੁਜ ਦਰਿਆ ਤੇ ਵਿਸਰਜਨ ਕਰਾਉਣ ਲਈ ਆਉਂਦੇ ਨੇ, ਧਾਰਮਿਕ ਆਸਥਾ ਨੂੰ ਮੁੱਖ ਰੱਖਦੇ ਹੋਏ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਪਾਣੀ ਦੇ ਵਿੱਚ ਨਾ ਵੜਿਆ ਜਾਏ। ਜਦੋਂ ਵੀ ਕੋਈ ਜਲ ਪ੍ਰਵਾਹ ਕਰਦੀ ਚੀਜ਼ ਤੇ ਉਹ ਗੋਤਾਖੋਰ ਨੂੰ ਨਾਲ ਲੈ ਕੇ ਤੇ ਫੇਰ ਕਰਨ, ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਜੀ।
ਸਰ, ਜੇ ਹੁਣ ਪਾਣੀ ਦਾ ਵਹਾਅ ਦੇਖੀਏ ਤਾਂ ਕਿਸ ਤਰ੍ਹਾਂ ਆ ਜੀ?
ਬਹੁਤ ਜ਼ਿਆਦਾ ਹੀ। ਆਮ ਆਦਮੀ ਨੂੰ ਇਹ ਪਾਣੀ ਦੇ ਡੂੰਘਾਈ ਦਾ ਪਤਾ ਨਹੀਂ ਹੁੰਦਾ ਹੈਗਾ ਵੀ ਕਿਸੇ ਜਗ੍ਹਾ ਤੇ ਜ਼ਿਆਦਾ ਪਾਣੀ ਹੋ ਜਾਂਦਾ, ਕਿਸੇ ਜਗ੍ਹਾ ਤੇ ਘੱਟ ਹੁੰਦਾ ਜੀ। ਸੋ ਮੇਰੀ ਇਹੋ ਹੀ ਬੇਨਤੀ ਹੈ ਕਿ ਆਮ ਆਦਮੀ ਜਿਹੜਾ ਉਹ ਪਾਣੀ ਦੇ ਵਿੱਚ ਨਾ ਜਾਏ ਤੇ ਜਦੋਂ ਵੀ ਜਾਣਾ ਹੋਏ, ਕੋਈ ਵੀ ਧਾਰਮਿਕ ਆਸਥਾ ਨੂੰ ਪੂਰਤੀ ਲਈ ਜਾਣਾ ਹੁੰਦਾ ਹੈ ਤਾਂ ਉਹ ਗੋਤਾਖੋਰ ਨੂੰ ਨਾਲ ਲੈ ਕੇ ਜਾਏ ਜੀ।